ਹੈਲੋ ਜੀ, ਸਤਿ ਸ੍ਰੀ ਅਕਾਲ ਜੀ, welcome ਹੋ ਗਿਆ ਆਪ ਦਾ ਨਿਊ ਵਲੌਗ ਵਿੱਚ। ਤੇ ਇਧਰ ਜੀ ਸਭ ਉੱਠ ਗਏ ਸਨ, ਕੰਮ ਵਾਲੀ ਕੰਮ ਤੇ ਆ ਗਈ ਸੀ। ਤੇ ਕੰਮ ਵਾਲੀ ਪਹਿਲੇ ਗੁੰਨ ਰਹੀ ਸੀ ਆਟਾ, ਠੀਕ ਹੈ। ਤੇ ਮੈਂ ਇਹਨੂੰ ਬੋਲਤਾ ਸੀ, ਜਿਹੜੀ ਤੂੰ ਕੱਲ੍ਹ ਫੁਲਕੇ ਬਣਾਏ ਸਨ ਨਾ, ਉਹ ਬਿਲਕੁਲ ਵੀ ਚੰਗੇ ਨਹੀਂ ਸਨ, ਤੇ ਉਹ 'ਚੋਂ ਵੀ ਤਿੰਨ ਚਾਰ ਰੋਟੀਆਂ ਕੱਲ੍ਹ ਦੀ ਪਈਆਂ ਸਨ, ਤੇ ਬੜੇ ਮੋਟੇ ਮੋਟੇ ਜਿਹੇ ਫੁਲਕੇ ਬਣਾ ਗਈ ਸੀ। ਤੇ ਫਿਰ ਮੈਂ ਇਹਨੂੰ ਬੋਲਤਾ ਸੀ। ਤੇ ਉਸ ਤੋਂ ਬਾਅਦ ਦੀ ਕੀ ਗੱਲ ਹੋਈ, ਮੈਂ ਉਹ ਵੀ ਆਪ ਨੂੰ ਦੱਸਾਂਗੀ। ਤੇ ਚਲੋ ਜੀ, welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ, ਸਭ ਆਪਣੇ ਘਰ 'ਚ ਵਧੀਆ ਹੋਗੇ? ਅਸੀਂ ਵੀ ਵਧੀਆ। ਤੇ ਸਵੇਰ ਦੀ ਇੱਕ ਕੱਪ ਚਾਹ ਮੈਂ ਪੀ ਚੁੱਕੀ ਸਾਂ ਤੇ ਹੁਣ ਮੇਰੇ ਹੋ ਗਿਆ ਸੀ ਚੀਆ ਸੀਡ ਪੀਣ ਦਾ ਟਾਈਮ। ਤੇ ਚੀਆ ਸੀਡ ਤੇ ਪਲੱਸ ਮੇਥਰੇ ਵਾਲਾ ਪਾਣੀ। ਤੇ ਬਸ ਮੈਂ ਚੀਆ ਸੀਡ ਦੇ ਅੰਦਰ ਮੇਥਰੇ ਵਾਲਾ ਪਾਣੀ ਮਿਕਸ ਕਰਕੇ ਰੱਖ ਕਰਤਾ ਸੀ ਤੇ ਬਾਕੀ ਜਿਹੜਾ ਬਚਿਆ ਸੀ ਉਹ ਮੈਂ ਜੱਗ 'ਚ ਪਾ ਲਿਆ। ਹੁਣ ਮੈਂ ਦੋ ਗਲਾਸ ਪਾਣੀ 'ਚ ਨਾ 2.5 ਚਮਚ ਮੇਥਰੇ ਭਿਗੋ ਦੇਣੀ ਆ। ਥੋੜ੍ਹਾ ਜਿਹਾ ਪਾਣੀ ਗਰਮ ਕਰਕੇ ਨਾ ਫਿਰ ਮੇਥਰਾ ਪਾ ਦੇਣੀ ਆ ਰਾਤੀ ਵੇਲੇ, ਤੇ ਜਦੋਂ ਤੱਕ ਮੈਂ ਸਵੇਰ ਤੱਕ ਉੱਠਣੀ ਆ ਤੇ 2.5 ਗਲਾਸ ਪਾਣੀ ਤਿਆਰ ਹੋ ਜਾਂਦਾ ਹੈ। ਫਿਰ ਮੈਂ ਉਹਨੂੰ ਛਾਣ ਕੇ ਜੱਗ 'ਚ ਪਾ ਲੈਂਦੀ ਹਾਂ। ਕੁਛ ਮੈਂ ਪਹਿਲੇ ਚੀਆ ਸੀਡ ਵਾਲੇ ਗਲਾਸ 'ਚ ਪਾ ਦਿੰਦੀ ਹਾਂ ਤੇ ਕੁਛ ਮੈਂ ਕੋਲ ਰੱਖ ਲੈਂਦੀ ਹਾਂ। ਤੇ ਜਿੰਨਾ ਚੀਆ ਸੀਡ ਨਾਲ ਪੀਤਾ ਜਾਂਦਾ ਨਾ, ਬਸ ਮੈਂ ਓਨਾ ਹੀ ਪੀਂਦੀ ਹਾਂ। ਜੇ ਕੁਛ ਬਚ ਜਾਏ ਤੇ ਮੈਂ ਉਹਨੂੰ ਡਿਸਕਾਰਡ ਕਰ ਦਿੰਦੀ ਹਾਂ, ਕਿਉਂਕਿ ਮੈਂ ਐਵੇਂ ਨਹੀਂ ਪੀ ਸਕਦੀ। ਤੇ ਚੀਆ ਸੀਡ ਦੇ ਅੰਦਰ ਜਿੰਨਾ ਮੈਂ ਪੀ ਸਕਦੀ ਹਾਂ, ਮੈਂ ਪੀ ਲੈਂਦੀ ਹਾਂ। ਤੇ ਪ੍ਰੋਫਿਟ, ਮੇਥਰੇ ਦੇ ਪਾਣੀ ਦਾ ਪ੍ਰੋਫਿਟ ਤੇ ਮੈਂ ਬਾਅਦ 'ਚੋਂ ਦੱਸਾਂਗੀ, ਉਹ ਤੇ ਹਜੇ ਮੈਨੂੰ ਨਹੀਂ ਪਤਾ ਲੱਗਦਾ। ਬਟ ਚੀਆ ਸੀਡ the profit ਇਹ ਵੇ ਕਿ ਸਕਿਨ ਐਲਰਜੀ, ਸਕਿਨ ਤੇ ਜੋ ਮਤਲਬ ਪ੍ਰੋਬਲਮਸ ਹੁੰਦੀਆਂ ਨੇ, ਉਹਦੇ 'ਚ ਇੰਪਰੂਵਮੈਂਟ ਹੈ। ਬਾਕੀ ਚੀਆ ਸੀਡ ਦੀ ਕੀ ਇੰਪਰੂਵਮੈਂਟ ਹੈ, ਉਹ ਆਪ ਨੂੰ ਧੀਰੇ ਧੀਰੇ ਨਜ਼ਰ ਆਈ ਜਾਏਗੀ ਬਾਡੀ ਅੰਦਰ। ਤੇ ਮੈਂ ਆਪਣਾ ਕੰਮ ਕਰ ਰਹੀ ਹਾਂ ਤੇ ਮੈਂ ਤੇ ਇਹ ਸੋਚ ਕੇ ਪੀਂਦੀ ਹਾਂ ਕਿ ਸ਼ੂਗਰ ਪੇਸ਼ੈਂਟ ਹਾਂ ਤੇ ਚਲੋ ਮੇਥਰੇ ਦਾ ਪਾਣੀ ਵੀ ਪੀ ਲਈਏ, ਚੀਆ ਸੀਡ ਵੀ ਪੀ ਲਈਏ, ਕਿਤੇ ਨਾ ਕਿਤੇ ਕੋਈ ਨਾ ਕੋਈ ਬੈਨੀਫਿਟ ਤੇ ਹੋਏਗਾ ਹੀ। ਠੀਕ ਹੈ ਜੀ, ਤੇ ਬੈਨੀਫਿਟਸ ਦੇ ਕਰਕੇ ਹੀ ਮੈਂ ਪੀ ਰਹੀ ਹਾਂ। ਤੇ ਮੈਂ ਆਪਣੇ ਸਾਰੇ ਜਿਹੜੇ ਸਪਲੀਮੈਂਟਸ ਹਨ, ਉਹ ਸਾਰੇ ਬੰਦ ਕਰਤੇ ਨੇ ਤੇ ਸਿਰਫ ਮੈਂ ਚੀਆ ਸੀਡ ਹੀ ਲੈ ਰਹੀ ਹਾਂ, ਹੋਰ ਮੈਂ ਕੋਈ ਚੀਜ਼ ਨਹੀਂ ਲੈ ਰਹੀ ਹਜੇ। ਹੁਣ ਮੈਂ ਬਿਲਕੁਲ ਪੂਰੀ ਚੀਆ ਸੀਡ ਪੀ ਲਈ ਤੇ ਇਹ ਜਿਹੜਾ ਪਾਣੀ ਬਚਿਆ ਨਾ, ਇਹ ਮੈਂ ਡਿਸਕਾਰਡ ਕਰ ਦਾਂਗੀ। ਤੇ ਕੰਮ ਵਾਲੀ ਬਹੁਤ ਜਲਦੀ ਆਂਦੀ ਏ ਤੇ ਇਹ ਆ ਕੇ ਆਪਣਾ ਝਾੜੂ ਪੋਚਾ ਵੀ ਕਰ ਗਈ ਏ ਸਵੇਰੇ ਸਵੇਰੇ ਹੀ। ਤੇ ਚਲੋ ਜੀ, ਮੈਂ ਇੱਧਰ ਹੁਣ ਕਰ ਰਹੀ ਹਾਂ ਆਪਣੀ ਰੋਟੀ ਸਬਜ਼ੀ ਦੀ ਤਿਆਰੀ। ਤੇ ਅੱਜ ਮੈਂ ਰੌਨਕ ਵਾਸਤੇ ਬਣਾਉਣਾ ਹੈ ਬਟਰ ਚਿਕਨ। ਤੇ ਮੈਂ ਸਵੇਰੇ ਉੱਠਦੇ ਹੀ ਨਾ ਮੈਂ ਕੀ ਕੀਤਾ ਕਿ ਬੋਨਲੈਸ ਜਿਹੜਾ ਚਿਕਨ ਦਾ ਪੈਕੇਟ ਪਿਆ ਸੀ ਨਾ, ਮੈਂ ਉਹਨੂੰ ਕੱਢਿਆ, ਉਹਨੂੰ ਮੈਂ ਡੋਂਗੇ 'ਚ ਪਾਇਆ ਤੇ ਮੈਂ ਉਹਦੇ ਅੰਦਰ ਉਹਨੂੰ ਧੋ ਧਾ ਕੇ ਸਾਫ਼ ਕਰਕੇ ਨਾ ਉਹਦੇ ਮੈਂ ਪਾ ਤਾ ਤੰਦੂਰੀ ਚਿਕਨ ਮਸਾਲਾ ਜਿਹੜਾ, ਨਹੀਂ, ਟਿੱਕਾ ਚਿਕਨ ਟਿੱਕਾ ਦਾ ਮਸਾਲਾ ਜਿਹੜਾ ਹੁੰਦਾ ਨਾ, ਉਹ ਪਾ ਤਾ। ਤੇ ਨਾਲ ਮੈਂ ਥੋੜ੍ਹਾ ਜਿਹਾ ਨਮਕ ਪਾ ਤਾ ਤੇ ਨਾਲ ਥੋੜ੍ਹਾ ਜਿਹਾ ਮੈਂ ਪਾ ਤਾ ਸੀ ਮਸਟਰਡ ਆਇਲ, ਯਾਨੀ ਕਿ ਸਰਸੋਂ ਦਾ ਤੇਲ। ਤੇ ਬਸ ਇਹ ਤਿੰਨ ਚੀਜ਼ਾਂ ਪਾ ਕੇ ਨਾ ਮੈਂ ਮੈਰੀਨੇਟ ਕਰਕੇ ਰੱਖਤਾ। ਮੈਂ ਇਹਦੇ ਲਸਣ, ਅਦਰਕ ਵਗੈਰਾ ਕੁਛ ਨਹੀਂ ਪਾਇਆ ਅਜੇ, ਕਿਉਂਕਿ ਉਹ ਤਾਂ ਮੈਂ ਬਾਅਦ 'ਚੋਂ ਗ੍ਰੇਵੀ ਬਣਾਵਾਂਗੀ, ਉਹਦੇ 'ਚ ਪਾਵਾਂਗੀ।
ਬੜੇ ਈਜ਼ੀ ਤਰੀਕੇ ਨਾਲ ਮੈਂ ਆਪ ਨੂੰ ਸਿਖਾ ਰਹੀ ਹਾਂ ਕਿ ਬਸ ਮੈਂ ਇਹਨੂੰ ਮੈਰੀਨੇਟ ਕਰਕੇ ਰੱਖਤਾ ਤੇ 1.5-2 ਘੰਟੇ ਪਿਆ ਰਿਹਾ ਫਰਿੱਜ ਦੇ ਅੰਦਰ। ਤੇ ਬਸ ਮੈਂ ਹੁਣ ਇਹਨੂੰ ਨੌਨ ਸਟਿਕ ਵਾਲੇ ਪੈਨ 'ਚ ਪਾਉਣਾ। ਇਹਨੂੰ ਦੂਜੇ ਪੈਨ 'ਚ ਪਾਇਆ ਨਾ, ਲੋਹੇ ਵਾਲੇ 'ਚ, ਤੇ ਇਹ ਚਿਪਕ ਜਾਏਗਾ। ਇਹ ਨੌਨ ਸਟਿਕ ਵਾਲੇ ਪੈਨ 'ਚ ਪਾਉਣਾ ਤੇ ਬਸ ਇਹਨੂੰ ਉਲਟ ਪੁਲਟ ਕਰਕੇ ਨਾ ਸੇਕ ਲੈਣਾ, ਤਾਂ ਕਿ ਇਹ ਅੱਛੀ ਤਰ੍ਹਾਂ ਨਾ ਥੋੜ੍ਹਾ ਮਤਲਬ ਪੱਕ ਜਾਏ। ਤੇ ਮਸਾਲੇ ਵਿੱਚ ਪਾ ਲਿਆ ਜੀ ਲਸਣ, ਕਾਜੂ, ਪਿਆਜ਼ ਔਰ ਤਿੰਨ ਚਾਰ ਟਮਾਟਰ। ਜਿੰਨੀ ਆਪ ਨੂੰ ਗ੍ਰੇਵੀ ਚਾਹੀਦੀ ਹੈ, ਉਸ ਹਿਸਾਬ ਨਾਲ ਆਪ ਮਸਾਲਾ ਬਣਾ ਲੈਣਾ। ਸਮਾਨ ਮੈਂ ਦੱਸਤਾ ਹੈ: ਲਸਣ ਦੀ ਤੁਰੀਆਂ, ਪਿਆਜ਼ ਕੱਚਾ ਤੇ ਨਾਲ ਹੀ ਟਮਾਟਰ ਤੇ ਨਾਲ ਕਾਜੂ। ਕਾਜੂ ਇਸ ਲਈ ਪਾਉਂਦੇ ਹਾਂ ਕਿ ਉਹਦੀ ਗ੍ਰੇਵੀ ਬਹੁਤ ਅੱਛੀ ਬਣਦੀ ਹੈ। ਤੇ ਮੈਂ ਪਹਿਲੇ ਇਹ ਸਾਰਾ ਸਮਾਨ ਨਾ ਭੁੰਨ ਲਾਂਗੀ ਤੇ ਜਦ ਇਹ ਬਿਲਕੁਲ ਭੁੰਨ ਜਾਏਗਾ ਨਾ ਸਮਾਨ, ਤੇ ਉਸ ਤੋਂ ਬਾਅਦ ਮੈਂ ਪੀਸਾਂਗੀ। ਤੇ ਹਜੇ ਮੈਂ ਇਹਨੂੰ ਦੇਸੀ ਘਿਓ ਪਾ ਕੇ ਭੁੰਨ ਰਹੀ ਹਾਂ। ਤੇ ਇਹ ਜਿਹੜਾ ਬਟਰ ਚਿਕਨ ਹੈ ਨਾ, ਇਹ ਦੇਸੀ ਘਿਓ 'ਚ ਜਾਂ ਫਿਰ ਮੱਖਣ 'ਚ, ਇਹ ਦੋ ਚੀਜ਼ਾਂ 'ਚੋਂ ਬਣਦਾ ਹੈ। ਤੇ ਇਹ ਦੇਖ ਲਓ ਜੀ, ਇਹ ਹੁਣ ਥੋੜ੍ਹਾ ਥੋੜ੍ਹਾ ਪੱਕਣਾ ਸ਼ੁਰੂ ਹੋ ਗਿਆ ਨਾ, ਮਤਲਬ ਇਹਨੂੰ ਹਾਫ ਡਨ ਕਰ ਲਾਂਗੇ। ਹਜੇ ਥੋੜ੍ਹਾ ਮੈਂ ਇਹਨੂੰ ਸਿਮ 'ਤੇ ਰੱਖਿਆ, ਮੈਂ ਸਿਮ 'ਤੇ ਪਕਾ ਰਹੀ ਹਾਂ। ਤੇ ਇਹਦੇ ਜਿਹੜੇ ਵਾਈਟ ਵਾਈਟ ਨਿਸ਼ਾਨ ਆਉਣੇ ਸ਼ੁਰੂ ਹੋ ਗਏ ਨਾ, ਤਾਂ ਇਹ ਸਮਝੋ ਕਿ ਇਹ ਅੱਧਾ ਹਾਫ ਡਨ ਹੋਣਾ ਸ਼ੁਰੂ ਹੋ ਗਿਆ। ਤੇ ਬਸ ਇਹਨੂੰ ਇਹੀਓ ਕਰਨਾ ਅਸੀਂ। ਤੇ ਜੇ ਇਹ ਪੂਰਾ ਜਦੋਂ ਪੱਕ ਜਾਏਗਾ, ਮਤਲਬ ਇਹਦੇ ਸਾਰੇ ਜਗ੍ਹਾ ਇਹ ਵਾਈਟ ਵਾਲੇ ਪੈਚਿਸ ਆ ਗਏ, ਜਿਵੇਂ ਹੁਣ ਆਉਣੇ ਸ਼ੁਰੂ ਹੋ ਗਏ ਨੇ, ਇਹ ਆ ਜਾਣਗੇ। ਤੇ ਜੇ ਆਪ ਜੀ ਦੇ ਘਰ ਕੋਇਲਾ ਹੈਗਾ, ਤੇ ਥੋੜ੍ਹਾ ਜਿਹਾ ਕੋਇਲਾ ਨੂੰ ਗੈਸ 'ਤੇ ਭਖਾ ਲਓ, ਮਤਲਬ ਗਰਮ ਕਰ ਲਓ, ਤੇ ਉਹਨੂੰ ਫੋਇਲ 'ਚ ਰੱਖ ਕੇ ਨਾ ਇਹ ਚਿਕਨ ਵਾਲੇ ਪੈਨ 'ਚ ਰੱਖ ਦਿਓ ਤੇ ਮਾੜਾ ਜਿਹਾ ਬਟਰ ਪਾ ਦਿਓ ਉੱਤੇ ਤੇ ਢੱਕਣ ਲਾ ਦਿਓ ਤੇ ਉਹਦੇ ਸਮੋਕੀ ਹੋ ਜਾਏਗਾ। ਤੇ ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਕੀਤਾ ਨਹੀਂ। ਤੇ ਇਹ ਦੇਖੋ ਜੀ, ਹੁਣ ਮੇਰਾ ਪੂਰਾ ਮਸਾਲਾ ਭੁੱਜ ਗਿਆ ਨਾ, ਤੇ ਹਜੇ ਮੈਂ ਇਹਦੇ ਅੰਦਰ ਨਾ ਟਮਾਟਰ ਦੇ ਛਿਲਕੇ ਨਹੀਂ ਉਤਾਰੇ, ਠੀਕ ਹੈ। ਮੈਂ ਇਹਨੂੰ ਐਵੇਂ ਹੀ ਪੀਸਾਂਗੀ ਸਾਰਾ ਹਜੇ, ਕਿਉਂਕਿ ਇਹਨੂੰ ਪ੍ਰੋਸੈਸ ਮੈਂ ਕਰਾਂਗੀ ਬਾਅਦ ਚੋਂ, ਠੀਕ ਹੈ। ਔਰ ਇਹ ਮੈਂ ਸਾਰਾ ਬਸ ਘਿਓ ਛੋੜ ਦਾਂਗੀ, ਜਿਹੜਾ ਦੇਸੀ ਘਿਓ ਪਾਇਆ ਸੀ ਉਹ ਥੋੜ੍ਹਾ ਜਿਹਾ ਘਿਓ ਛੋੜ ਕੇ, ਤੇ ਬਾਕੀ ਮੈਂ ਇਹ ਸਾਰਾ ਪਿਆਜ਼ ਸਭ ਜਿਤਨਾ ਵੀ ਲੱਗਿਆ ਨਾ, ਇਹ ਸਾਰਾ ਮੈਂ ਮਿਕਸੀ ਪਾ ਲਿਆ। ਤੇ ਹੁਣ ਮੈਂ ਇਹਦੇ ਉੱਤੇ ਪਾਵਾਂਗੀ ਠੰਡਾ ਦੁੱਧ, ਠੀਕ ਹੈ। ਦੁੱਧ ਪਾਉਣ ਦਾ ਰੀਜ਼ਨ ਇਹ ਵੇ ਕਿ ਇਹ ਦੇਖੋ, ਮੈਂ ਇਹਨੂੰ ਪਹਿਲੇ ਪਲਟ ਲਵਾਂ ਨਾ, ਇਹ ਪਲਟ ਗਿਆ ਸਾਰਾ ਤੇ ਮੈਂ ਗੈਸ ਬੰਦ ਕਰਤੀ ਏ। ਤੇ ਇਹ ਮੈਂ ਦੁੱਧ ਦੀ ਮਲਾਈ ਕੱਢ ਲਈ। ਮੈਂ ਪਹਿਲੇ ਕਹਿ ਰਹੀ ਸੀ ਮਲਾਈ ਪਾ ਦੇਣੀ ਹੈ, ਲੇਕਿਨ ਰੌਣਕ ਨਹੀਂ ਮੰਨ ਰਿਹਾ ਸੀ, ਕਹਿ ਰਿਹਾ ਸੀ ਨਹੀਂ, ਬਟਰ ਹੀ ਪਾਣਾ, ਮਲਾਈ ਨਾ ਪਾਣਾ। ਤੇ ਪਹਿਲੇ ਮੈਂ ਇਸੇ ਲਈ ਪਲੇਟ ਹੀ ਮਲਾਈ ਕੱਢੀ ਸੀ ਕਿ ਮੈਂ ਨਾ ਉਹ ਕਰਾਂਗੀ ਕਿ ਮਲਾਈ ਪਾ ਦਾਂਗੀ ਬਾਅਦ 'ਚੋਂ ਮਸਾਲੇ ਅੰਦਰ। ਤੇ ਕਹਿ ਰਹੇ ਸੀ ਨਹੀਂ, ਮਲਾਈ ਨਹੀਂ ਪਾਣੀ ਤੇ ਬਟਰ ਹੀ ਪਾਣਾ, ਮੈਂ ਬਟਰ ਵਾਲਾ ਖਾਣਾ, ਮਲਾਈ ਵਾਲਾ ਨਹੀਂ ਖਾਣਾ, ਮਲਾਈ ਤੁਸੀਂ ਫਿਰ ਕਿਤੇ ਹੋਰ ਯੂਜ਼ ਕਰ ਲੈਣਾ। ਤੇ ਮੈਂ ਕਿਹਾ ਚੱਲ ਦੇਖ ਲਾਂਗੀ। ਹੁਣ ਇਹ ਦੇਖੋ, ਮੈਂ ਮਿਕਸੀ ਪਾ ਰਹੀ ਹਾਂ ਨਾ ਦੁੱਧ, ਤੇ ਦੁੱਧ ਪਾਉਣ ਦਾ ਰੀਜ਼ਨ ਹੈ ਕਿ ਇਹਦੇ ਟਮਾਟਰ ਹੈ ਔਰ ਤੁਹਾਨੂੰ ਪਤਾ ਹੈ ਇਹ ਵਾਈਟ ਐਂਡ ਰੈੱਡ ਅਗਰ ਦੋ ਕਲਰ ਆਪਸ ਵਿੱਚ ਮਿਲਦੇ ਨੇ ਤੇ ਔਰੇਂਜ ਕਲਰ ਨਿਕਲ ਜਾਂਦਾ ਹੈ, ਠੀਕ ਹੈ ਨਾ। ਤੇ ਅਸੀਂ ਕੋਈ ਵੀ ਆਰਟੀਫਿਸ਼ਲ ਕਲਰ ਨਹੀਂ ਪਾਵਾਂਗੇ ਅਸੀਂ, ਇਹ ਦੁੱਧ ਪਾ ਕੇ ਹੀ ਕਲਰ ਨਿਕਾਲਾਂਗੇ। ਤੇ ਅਸੀਂ ਦੁੱਧ ਪਾ ਤਾ। ਹੁਣ ਸਾਡੀ ਗ੍ਰੇਵੀ ਨਾ, ਜਦੋਂ ਟਮਾਟਰ ਪੀਸੇਗਾ ਨਾ, ਤੇ ਉਹ ਔਰੇਂਜ ਨਿਕਲੇਗਾ। ਦੇਖਣਾ ਤੁਸੀਂ, ਹੁਣੀ ਪੀਸਾਂਗੇ ਨਾ ਇਹਨੂੰ ਤੇ ਔਰੇਂਜ ਸ਼ੇਡ ਨਿਕਲ ਜਾਏਗਾ, ਦੇਖਣਾ, ਔਰ ਬਹੁਤ ਅੱਛਾ ਕਲਰ ਨਿਕਲ ਜਾਏਗਾ ਕਿ ਆਪ ਨੂੰ ਕਲਰ ਪਾਉਣ ਦੀ ਲੋੜ ਹੀ ਨਹੀਂ ਪੈਣੀ। ਔਰ ਆਰਟੀਫਿਸ਼ਲ ਕਲਰ ਪਾਣਾ ਹੀ ਕਿਉਂ? ਉਹ ਤੇ ਬਹੁਤ ਮਜਬੂਰੀ ਹੁੰਦੀ ਨਾ, ਜੇ ਬਿਰਿਆਨੀ ਵਗੈਰਾ ਤੇ ਪਾਉਣਾ ਤੇ ਉਦੋਂ ਹੀ ਪਾਉਣਾ ਚਾਹੀਦਾ ਹੈ। ਇਹ ਮੈਂ ਬਟਰ ਚਿਕਨ, ਸ਼ਾਹੀ ਪਨੀਰ, ਇਹਦੇ 'ਚ ਮੈਂ ਕੋਈ ਕਲਰ ਨਹੀਂ ਪਾਉਂਦੀ। ਇਹਦੇ 'ਚ ਕਲਰ ਪਾਉਣ ਦੀ ਲੋੜ ਨਹੀਂ ਹੁੰਦੀ। ਤੁਸੀਂ ਗ੍ਰੇਵੀ ਅੰਦਰ ਦੁੱਧ ਪਾ ਕੇ ਪੀਸ ਲਓ ਤੇ ਤੁਹਾਡਾ ਬਹੁਤ ਵਧੀਆ ਕਲਰ ਨਿਕਲ ਜਾਂਦਾ ਹੈ। ਤੇ ਹੁਣੀ ਮੈਂ ਤੁਹਾਨੂੰ ਪੀਸ ਕੇ ਨਾ ਫਿਰ ਦਿਖਾਉਂਦੀ ਹਾਂ, ਠੀਕ ਹੈ। ਤੇ ਇੱਧਰ ਹੁਣ ਕੀ ਹੋਇਆ? ਇੱਧਰ ਹੁਣ ਮੈਨੂੰ ਬਟਰ ਚਿਕਨ ਦਾ ਮਸਾਲਾ ਲੱਭਿਆ ਨਹੀਂ ਫਰਿੱਜ 'ਚ। ਮੇਰੇ ਦਿਮਾਗ 'ਚ ਸੀ ਕਿ ਮਸਾਲਾ ਹੈਗਾ, ਪਰ ਨਹੀਂ ਲੱਭਿਆ। ਮੈਨੂੰ ਲੱਗਦਾ ਮੈਂ ਯੂਜ਼ ਕਰ ਚੁੱਕੀ ਹਾਂ ਪਹਿਲੇ, ਤਾਂ ਕਰਕੇ। ਤੇ ਇਹ ਮਲਾਈ ਮੈਂ ਚੁੱਕ ਕੇ ਅੰਦਰ ਰੱਖਣ ਲੱਗੀ ਹਾਂ, ਜੇ ਰੌਣਕ ਮਨਾ ਕਰ ਰਿਹਾ। ਤੇ ਰੌਣਕ ਨੇ ਸ਼ਾਹੀ ਪਨੀਰ ਦਾ ਮਸਾਲਾ ਪਾਉਣ ਤੋਂ ਵੀ ਮਨਾ ਕਰਤਾ ਸੀ ਕਿ ਸ਼ਾਹੀ ਪਨੀਰ ਦਾ ਮਸਾਲਾ ਵੀ ਨਹੀਂ ਪਾਓਗੇ ਤੁਸੀਂ, ਉਹ ਫਿਰ ਸ਼ਾਹੀ ਪਨੀਰ ਦਾ ਸਵਾਦ ਆਏਗਾ ਤੇ ਮੈਂ ਨਹੀਂ ਖਾਂਗਾ। ਤੇ ਮੈਂ ਕਿਹਾ ਚੱਲ ਦੇਖਨੀ ਹਾਂ। ਤੇ ਇਹ ਮੈਂ ਆਪ ਨੂੰ ਦਿਖਾ ਰਹੀ ਸਾਂ ਰੋਟੀਆਂ, ਇਹ ਦੇਖ ਲਓ ਜਿਹੜੀ ਬਚੀਆਂ ਨੇ, ਐਨੀ ਮੋਟੀ ਮੋਟੀ ਰੋਟੀਆਂ ਨੇ ਤੇ ਨਹੀਂ ਖਾਧੀ ਜਾਂਦੀਆਂ। ਤੇ ਮੈਂ ਰੱਖਤੀਆਂ ਸੀ, ਮੈਂ ਕਿਹਾ ਦੇਖ ਲਾਂਗੇ, ਚੱਲ ਥੱਲੇ ਕੋਈ ਜਾਏਗਾ ਤੇ ਫਿਰ ਗਾਂ ਨੂੰ ਪਾਵਾਂਗੇ। ਤੇ ਮੈਂ ਸਾਈਡ ਤੇ ਰੱਖਤੀਆਂ, ਠੀਕ ਹੈ। ਤੇ ਹੁਣ ਅਸੀਂ ਪੀਸ ਲਾਂਗੇ ਆਪਣਾ ਮਸਾਲਾ, ਠੀਕ ਹੈ। ਤੇ ਹੁਣ ਉਸ ਤੋਂ ਬਾਅਦ ਫੈਸਲਾ ਹੋਇਆ ਸੀ ਕਿ ਬਲਿੰਕਿਟ ਤੋਂ ਸਮਾਨ ਮੰਗਾ ਲਓ, ਤੇ ਸਮਾਨ ਮੰਗਾ ਲਿਆ, ਠੀਕ ਹੈ। ਇਹ ਮੈਂ ਤੁਹਾਨੂੰ ਕੰਟੀਨਿਊਸਲੀ ਕਲਿੱਪ ਜੋੜਦੇ ਨੇ, ਪਰ ਵਿੱਚ ਵਿੱਚ ਗੈਪ ਹੁੰਦਾ ਹੈ, ਮੈਂ ਗੈਪ ਪਾਇਆ ਨਹੀਂ ਤੇ ਮੈਂ ਕੰਟੀਨਿਊਸਲੀ ਕਲਿੱਪ ਜੋੜਤੇ ਸਾਰੇ। ਤੇ ਸਮਾਨ ਕੀ ਮੰਗਾਇਆ ਸੀ? ਇਹ ਦੇਖੋ ਧਨੀਆ, ਬਹੁਤ ਸੋਹਣਾ ਧਨੀਆ ਆਇਆ, ਬਹੁਤ ਸੋਹਣਾ ਪੁਦੀਨਾ ਆਇਆ। ਤੇ ਇਹ ਆ ਗਿਆ ਜੀ ਬਟਰ ਚਿਕਨ ਦਾ ਮਸਾਲਾ, ਠੀਕ ਹੈ। ਤੇ ਹੁਣ ਮੈਂ ਬਟਰ ਚਿਕਨ ਦਾ ਮਸਾਲਾ ਪਾ ਕੇ ਬਣਾਵਾਂਗੀ। ਤੇ ਇਹ ਉਹਨਾਂ ਨੇ ਭੇਜਿਆ ਕੋਈ ਮਸਾਲਾ ਹੈ, ਇਹ ਫਰਾਈਡ ਚਿਕਨ ਮਿਕਸ, ਮਤਲਬ ਤੁਸੀਂ ਕੋਈ ਚਿਕਨ ਫਰਾਈ ਕਰਨਾ ਹੈ ਨਾ, ਇਹ ਸਮਿਥ ਐਂਡ ਜੋਨਸ ਦਾ ਨਵਾਂ ਆਇਆ, ਕੋਈ ਸਕੀਮ ਤੇ ਮਿਲਿਆ ਉਹਨੂੰ। ਤੇ ਫਰਾਈਡ ਚਿਕਨ ਦੀ, ਮਤਲਬ ਤੁਸੀਂ ਚਿਕਨ ਲਓ, ਧੋ, ਉਹਦੇ 'ਚ ਇਹ ਮਸਾਲਾ ਪਾਓ ਤੇ ਉਹਨੂੰ ਫਰਾਈ ਕਰ ਲਓ, ਠੀਕ ਹੈ। ਤੇ ਇਹ ਮੈਂ ਮਜੀਟਾ ਦੀ ਨਾ ਇਹ ਮੰਗਾਈ ਹੈ ਚਿਕਨ ਸਟ੍ਰਿਪ। ਟੋਰਟੀਲਾ ਰੈਪ ਪਏ ਨੇ ਤੇ ਚਿਕਨ ਸਟ੍ਰਿਪ ਹੋਈ, ਉਹ ਟੋਰਟੀਲਾ ਰੈਪ ਪਏ ਨੇ, ਚਿਕਨ ਸਟ੍ਰਿਪ ਮੰਗਾ ਲਈਏ। ਸ਼ਾਮੀ ਵੇਲੇ ਫਿਰ ਭੁੱਖ ਲੱਗ ਜਾਂਦੀ ਹੈ, ਕੁਛ ਹੁੰਦਾ ਨਹੀਂ ਹੈ। ਤੇ ਫਿਰ ਮੈਂ ਚਿਕਨ ਸਟ੍ਰਿਪ ਦਾ ਪੈਕੇਟ ਵੀ ਮੰਗਾ ਲਿਆ ਸੀ, ਠੀਕ ਹੈ। ਦੋ ਇਹ ਮੰਗਾਏ, ਇੱਕ ਚਿਕਨ ਸਟ੍ਰਿਪ ਮੰਗਾਈ, ਇੱਕ ਇਹ ਬਟਰ ਮਸਾਲਾ ਮੰਗਾਇਆ, ਉਹ ਬਟਰ ਚਿਕਨ ਦਾ ਮਸਾਲਾ ਮੰਗਾਇਆ। ਤੇ ਨਾਲ ਇੰਨਾ ਸੋਹਣਾ ਪੁਦੀਨਾ ਆਇਆ, ਪੁਦੀਨਾ ਵੀ ਬੜਾ ਅੱਛਾ ਮਿਲ ਗਿਆ ਚਟਨੀ ਵਾਸਤੇ, ਤੇ ਧਨੀਆ ਵੀ ਬੜਾ ਅੱਛਾ ਮਿਲ ਗਿਆ। ਤੇ ਹੁਣ ਸ਼ਾਹੀ ਪਨੀਰ ਰੱਖ ਦਾਂਗੇ ਜੀ ਮਸਾਲਾ ਅੰਦਰ। ਰੌਣਕ ਦੀ ਡਿਮਾਂਡ ਵੀ ਪੂਰੀ ਹੋ ਗਈ ਕਿ ਬਟਰ ਚਿਕਨ ਦਾ ਮਸਾਲਾ ਯੂਜ਼ ਹੋਏਗਾ ਤੇ ਪੂਰਾ ਪ੍ਰੋਪਰ ਹੀ ਬਟਰ ਚਿਕਨ ਵਾਂਗੂ ਟੇਸਟ ਆਏਗਾ। ਤੇ ਮੈਂ ਆਪ ਨੂੰ ਦਿਖਾ ਰਹੀ ਸਾਂ ਕਿ ਇਹ ਕੋਈ ਸ਼ੈਫ ਜਿਹੜਾ ਆਉਂਦੇ ਨਾ ਉਹਦੇ 'ਚ, ਮਾਸਟਰ ਸ਼ੈਫ ਵਿੱਚ, ਇਹ ਉਹਨਾਂ ਦੀ ਫੋਟੋ ਲੱਗੀ ਹੋਈ ਹੈ। ਤੇ ਇਹ ਦੁੱਧ ਨਾ ਬਾਹਰ ਹੀ ਪਿਆ ਹੋਇਆ। ਤੇ ਇਹ ਦੇਖੋ ਜੀ, ਇਹ ਮਸਾਲਾ ਪੀਸ ਲਿਆ, ਠੀਕ ਹੈ। ਹੁਣ ਇਹ ਮਸਾਲਾ ਪੀਸ ਲਿਆ ਤੇ ਹੁਣ ਅਸੀਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਨਾ ਛੰਨੀ ਛਾਣ ਲਾਂਗੇ। ਇਹ ਛਾਣਨਾ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਛਿਲਕਾ ਨਹੀਂ ਉਤਾਰਿਆ। ਔਰ ਮੈਂ ਆਪ ਨੂੰ ਦਿਖਾ ਰਹੀ ਸਾਂ ਮੈਸ, ਇਹ ਦੇਖੋ ਇਹ ਮੈਸ ਕੀ ਹੁੰਦਾ ਹੈ। ਜਦ ਇਹੋ ਜਿਹਾ ਕੋਈ ਕੰਮ ਕਰਨ ਲੱਗੋ ਨਾ, ਤੇ ਪਹਿਲਾਂ ਤੇ ਮਿਕਸੀ ਦਾ ਬੁਰਾ ਹਾਲ ਹੁੰਦਾ ਹੈ, ਉਸ ਤੋਂ ਬਾਅਦ ਸਲੈਬ ਦਾ ਬੁਰਾ ਹਾਲ ਹੁੰਦਾ ਹੈ, ਕਿਉਂਕਿ ਨਾ ਇਹ ਮਸਾਲਾ, ਇਹ ਸਭ ਕੰਮ ਕਰਨੇ ਨਾ ਆਸਾਨ ਨਹੀਂ ਹੁੰਦੇ, ਵੀਡੀਓ ਬਣਾਉਣੀ ਆਸਾਨ ਨਹੀਂ ਹੁੰਦੀ। ਆਪ ਨੂੰ ਤਾਂ ਮਿਲਦੀ ਹੈ 15 ਮਿੰਟ ਦੀ ਵੀਡੀਓ, ਤੇ ਮੇਰਾ ਕੰਮ ਵੱਜ ਜਾਂਦਾ 5-7 ਘੰਟਿਆਂ ਦਾ। ਕਿੱਥੇ ਕਿੱਥੇ ਛਿੱਟਾਂ ਗਿਰ ਰਹੀਆਂ ਨੇ, ਕਿੱਥੇ ਕਿੱਥੇ ਕੀ ਗਿਰ ਰਿਹਾ, ਇਹ ਸਭ ਕੁਛ ਮੈਨੂੰ ਸਾਫ਼ ਕਰਨਾ ਹੈ, ਠੀਕ ਹੈ ਜੀ। ਤੇ ਨਾ ਮਤਲਬ ਇਹ ਬਟਰ ਚਿਕਨ ਬਣਾਉਂਦੇ ਬਣਾਉਂਦੇ ਮੈਨੂੰ 2-3 ਘੰਟੇ ਲੱਗ ਗਏ, ਕਿਉਂਕਿ ਹਰ ਚੀਜ਼ ਪੀਸਣੀ, ਫਿਰ ਮਿਕਸੀ, ਸਭ ਕੁਛ, ਸਾਰਾ ਕੰਮ ਸਮੇਟਣਾ ਆਸਾਨ ਨਹੀਂ ਹੈ ਨਾ। ਪੂਰੀ ਇੱਕ ਇੱਕ ਕੰਮ ਕਰਨਾ, ਇੱਕ ਇੱਕ ਪ੍ਰੋਸੈਸ ਕਰਨਾ ਹੈ। ਹੁਣ ਉਹ ਛੋਟੇ 'ਚ ਪਾਇਆ, ਦੇਖੋ ਦੋ ਮਿਕਸੀ ਦੇ ਜਾਰ ਗੰਦੇ ਹੋ ਗਏ। ਪਹਿਲੇ ਵੱਡੇ ਵਾਲੇ 'ਚ ਪੀਸਿਆ ਤੇ ਉਹ ਰਹਿ ਰਿਹਾ ਸੀ। ਹੁਣ ਜਿਹੜਾ ਉਹ ਰਹਿ ਗਿਆ ਨਾ ਥੋੜ੍ਹਾ ਜਿਹਾ, ਮੈਂ ਉਹਦੇ 'ਚ ਨਾ ਥੋੜ੍ਹੇ ਜਿਹੇ ਮੈਂ ਸੈਸਮੀ ਸੀਡ ਪਾ ਤੇ। ਮੈਂ ਕਿਹਾ ਚੱਲ ਗ੍ਰੇਵੀ ਹੋਰ ਅੱਛੀ ਬਣ ਜਾਏਗੀ, ਗਾੜ੍ਹੀ ਗਾੜ੍ਹੀ ਜਿਹੀ। ਤੇ ਕਾਜੂ ਮੈਂ ਪੰਜ ਸੱਤ ਹੀ ਪਾਏ ਸਨ। ਤੇ ਬਸ ਮੈਂ ਹੁਣ ਸਾਰਾ ਮਸਾਲਾ ਪੀਸ ਕੇ ਸਲੈਬ ਸਾਫ਼ ਕਰ ਲਈ। ਤੇ ਉਸ ਤੋਂ ਬਾਅਦ ਜੀ ਮੈਂ ਧਰਤਾ ਮਸਾਲਾ ਗੈਸ ਤੇ। ਤੇ ਇਹ ਮੈਂ ਪਾਤਾ ਜੀ ਬਟਰ ਚਿਕਨ ਦਾ ਮਸਾਲਾ। ਮੈਂ ਮਸਾਲੇ ਤੇ ਪੜ੍ਹਿਆ ਸੀ ਤੇ ਲਿਖਿਆ ਹੋਇਆ ਸੀ 1 ਕਿਲੋ ਵਾਸਤੇ ਇੱਕ ਪੈਕੇਟ ਹੁੰਦਾ ਹੈ। ਤੇ ਮੇਰਾ ਚਿਕਨ ਘੱਟ ਸੀ ਤੇ ਮੈਂ ਹਜੇ ਮਤਲਬ 1/3 ਹੀ ਪਾਇਆ ਹੋਏਗਾ, ਜ਼ਿਆਦਾ ਵੀ ਨਹੀਂ ਪਾਇਆ, ਕਿਉਂਕਿ ਮੈਂ ਚਿਕਨ ਨੂੰ ਵੀ ਮਸਾਲਾ ਲਗਾ ਰੱਖਿਆ ਸੀ ਨਾ, ਤੇ ਮੈਂ 1/3 ਹੀ ਪਾਇਆ, ਮੈਂ ਪੂਰਾ ਨਹੀਂ ਪਾਇਆ। ਤੇ ਮੈਨੂੰ ਘੱਟ ਲੱਗੇਗਾ ਤੇ ਮੈਂ ਹੋਰ ਪਾ ਲਾਂਗੀ, ਠੀਕ ਹੈ। ਹੁਣ ਮੈਂ ਵਿਸਕਰ ਲਾਂਗੀ, ਕਿਉਂਕਿ ਮੈਂ ਦੁੱਧ ਪਾਇਆ ਹੋਇਆ ਸੀ ਨਾ, ਤੇ ਦੁੱਧ ਵਿੱਚ ਮਸਾਲੇ ਦੀ ਗੁਠਲੀਆਂ ਬਣ ਰਹੀਆਂ ਸਨ। ਤੇ ਮੈਂ ਫਟਾਫਟ ਵਿਸਕਰ ਨਾਲ ਨਾ ਸਾਰਾ ਮਸਾਲਾ ਇਕਸਾਰ ਕਰ ਲਿਆ, ਤਾਂ ਕਿ ਪੂਰਾ ਜਿਹੜਾ ਮਸਾਲਾ ਬਣਾਇਆ, ਕਾਜੂ ਦਾ ਪੇਸਟ ਵਗੈਰਾ ਸਭ ਕੁਛ, ਤੇ ਸਭ ਮਸਾਲਾ ਇਕਸਾਰ ਹੋ ਜਾਏ। ਤੇ ਇਧਰ ਮੈਂ ਛਕ ਕੇ ਦੇਖ ਲਿਆ ਸੀ ਕਿ ਨਮਕ ਦੀ ਲੋੜ ਹੈ, ਤੇ ਹਾਂ, ਇਸ ਮਸਾਲੇ ਅੰਦਰ ਨਮਕ ਨਹੀਂ ਹੁੰਦਾ। ਵੈਸੇ ਆਲਰੇਡੀ ਚਨਾ ਮਸਾਲਾ ਸ਼ਾਇਦ ਸਭ ਵਿੱਚ ਨਮਕ ਪਿਆ ਹੁੰਦਾ ਹੈ, ਮਗਰ ਇਸ ਮਸਾਲੇ ਬਿਲਕੁਲ ਵੀ ਨਮਕ ਨਹੀਂ ਹੈ। ਤੇ ਮੈਂ ਪ੍ਰੋਪਰ ਪੂਰਾ ਜਿੰਨਾ ਨਮਕ ਲੋੜ ਸੀ ਮੈਂ ਓਨਾ ਪਾਇਆ, ਤੇ ਮੈਂ ਇਹਦੇ 'ਚ 2 ਚਮਚ ਹੋਰ ਮਸਾਲਾ ਪਾ ਤਾ ਸੀ, ਠੀਕ ਹੈ। ਤੇ ਬਸ ਜੀ, ਇੱਧਰ ਮੇਰਾ ਮਸਾਲਾ ਕੜ੍ਹ ਗਿਆ, ਤੇ ਮੈਂ ਐਜ਼ it is ਇਹ ਨਾ ਪਾ ਦਾਂਗੀ ਉਹਦੇ ਅੰਦਰ, ਚਿਕਨ ਦੀ ਗ੍ਰੇਵੀ ਅੰਦਰ ਪੂਰਾ ਚਿਕਨ। ਬਸ ਤੁਸੀਂ ਇਹਦੇ 'ਚ ਅਗਰ ਤੁਹਾਡੇ ਤੋਂ ਕੋਇਲਾ ਹੈ ਤੇ ਉਹਦਾ ਧੂੰਆਂ ਦੇ ਲਓ। ਮੇਰੇ ਤੋਂ ਕੋਇਲਾ ਨਹੀਂ ਸੀ ਤੇ ਮੈਂ ਜਿਵੇਂ ਇਹਨੂੰ ਬਣਾਇਆ ਸੀ, ਮੈਂ ਉਵੇਂ ਹੀ ਪਾ ਤਾ ਇਹਨੂੰ, ਠੀਕ ਹੈ। ਤੇ ਚਲੋ ਜੀ, ਹੁਣ ਇਹ ਚਿਕਨ ਪੈ ਗਿਆ ਤੇ ਬਸ ਹੁਣ ਇਹਨੂੰ ਅਸੀਂ ਹਿਲਾ ਲਾਂਗੇ, ਅੱਛੀ ਤਰ੍ਹਾਂ ਮਿਕਸ ਕਰ ਲਾਂਗੇ ਤੇ 10 ਜਾਂ 15 ਮਿੰਟ ਅਸੀਂ ਇਹਨੂੰ ਗ੍ਰੇਵੀ ਅੰਦਰ ਛੋੜ ਦਾਂਗੇ ਸਿਮ ਤੇ, ਤਾਂ ਕਿ ਸਾਡਾ ਇਹ ਚਿਕਨ ਸਾਰਾ ਗ੍ਰੇਵੀ ਅਬਜ਼ੌਰਬ ਕਰ ਲੇ ਔਰ ਇੱਕ ਅੱਛਾ ਜਿਹਾ ਟੈਂਗੀ ਜਿਹਾ ਟੇਸਟੀ ਵਾਲਾ ਬਣ ਜਾਏ, ਠੀਕ ਹੈ ਜੀ। ਕਿਉਂਕਿ ਇਹਦੇ ਪਹਿਲੇ ਮਸਾਲਾ ਹੈ, ਥੋੜ੍ਹਾ ਜਿਹਾ ਗ੍ਰੇਵੀ ਅਬਜ਼ੌਰਬ ਕਰੇਗਾ ਤੇ ਹੋਰ ਟੇਸਟੀ ਹੋ ਜਾਏਗਾ। ਤੇ ਮੈਂ ਇਹਦੇ ਧਨੀਆ ਪਾ ਤਾ ਜੀ ਜਿਹੜਾ, ਔਰ ਧਨੀਆ ਅੱਜ ਇੰਨਾ ਅੱਛਾ ਆਇਆ ਸੀ ਨਾ, ਇੰਨਾ ਅੱਛਾ ਧਨੀਆ ਮਿਲਿਆ ਮੈਨੂੰ ਅੱਜ, ਦੇਖ ਕੇ ਧਨੀਆ ਦਿਲ ਖੁਸ਼ ਹੋ ਗਿਆ। ਤੇ ਮੈਂ ਫਿਰ ਥੋੜ੍ਹਾ ਜਿਹਾ ਕੱਢ ਕੇ ਰੱਖ ਲਿਆ। ਮੈਂ ਕਿਹਾ ਚੱਲ ਬਾਅਦ 'ਚੋਂ ਨਾ ਥੋੜ੍ਹਾ ਜਿਹਾ ਹੋਰ ਉੱਪਰ ਪਾ ਲਾਂਗੀ, ਕਿ ਜੋ ਅੰਦਰ ਪਾ ਰਹੀ ਹਾਂ ਉਹ ਤੇ ਹੋ ਹੀ ਜਾਏਗਾ। ਤੇ ਇਧਰ ਮੈਂ ਪਾ ਰਹੀ ਸਾਂ ਮਿਰਚਾਂ ਦੇ ਲੱਛੇ, ਮਤਲਬ ਮਿਰਚਾਂ ਨੂੰ ਵਿੱਚੋਂ ਕੱਢ ਕੇ ਤਿੰਨ ਚਾਰ ਮਿਰਚਾਂ ਮੈਂ ਕੱਢ ਕੇ ਪਾ ਤੀਆਂ। ਅਦਰਕ ਦੇ ਲੱਛੇ ਆਪ ਜੀ ਪਾ ਸਕਦੇ ਹੋ, ਮੈਂ ਨਹੀਂ ਪਾਏ ਕਿਉਂਕਿ ਰੌਨਕ ਨਹੀਂ ਖਾਂਦਾ। ਤੇ ਮੇਰਾ ਪੂਰਾ ਇਹ ਫੋਕਸ ਨਾ ਚਿਕਨ ਬਣਾਉਣ ਦਾ ਸਿਰਫ ਰੌਨਕ ਵਾਸਤੇ ਹੈ ਕਿ ਮੈਂ ਉਹਨੂੰ ਹੀ ਖਵਾਉਣਾ ਹੈ, ਤੇ ਜਿਹੜੀ ਚੀਜ਼ ਉਹ ਨਹੀਂ ਖਾਂਦਾ ਨਾ, ਮੈਂ ਉਹ ਨਹੀਂ ਪਾਉਂਦੀ ਇਹਦੇ ਅੰਦਰ।
ਤੇ ਹਾਂਜੀ, ਇੱਕ ਹੋਰ ਚੀਜ਼ ਕਿ ਮੈਂ ਇਹਦੇ ਅੰਦਰ ਨਾ ਅੱਧਾ ਚਮਚ ਚੀਨੀ ਵੀ ਪਾਈ ਸੀ, ਠੀਕ ਹੈ। ਸਾਰਾ ਕੁਛ ਤਿਆਰ ਹੋ ਜਾਏ, ਉਹ ਚੀਨੀ ਵਾਲਾ ਸਕਿੱਪ ਹੋ ਗਿਆ ਕਿ ਮੇਰੇ ਫੋਨ ਦੀ ਬੈਟਰੀ ਖਤਮ ਹੋ ਗਈ ਸੀ। ਤੇ ਤੁਸੀਂ ਜਿਵੇਂ ਮਸਾਲਾ ਰੈਡੀ ਹੁੰਦਾ ਨਾ, ਚਿਕਨ ਪਾਓਗੇ ਨਾ, ਨਾਲ ਨਾਲ ਹੀ ਅੱਧਾ ਚਮਚ ਚੀਨੀ ਪਾ ਦੇਣਾ, ਕਿਉਂਕਿ ਸਾਰੇ ਮਸਾਲੇ ਨਾ, ਟਮਾਟਰ ਦਾ ਖੱਟਾ, ਕਾਜੂ ਦਾ ਮਿਠਾਸ, ਸੈਸਮੀ ਸੀਡਸ ਪਾਏ ਨੇ, ਪਿਆਜ਼ ਪਾਇਆ, ਅਦਰਕ ਲਸਣ, ਸਭ ਬੈਲੈਂਸ ਹੋ ਜਾਏਗਾ। ਤੇ ਹੁਣ ਜੀ ਰੌਨਕ ਨੇ ਫੜ ਲਈ ਸੀ ਜਿੱਦ, ਮੈਂ ਆਟਾ ਵੀ ਗੁੰਨਵਾ ਲਿਆ ਸੀ। ਇਹਨੇ ਫੜੀ ਸੀ ਜਿੱਦ ਕਿ ਮੈਂ ਪਰਾਂਠੇ ਨਹੀਂ ਖਾਂਗਾ, ਮੈਂ ਫੁਲਕਾ ਨਹੀਂ ਖਾਂਗਾ। ਕਦੀ ਕਦੀ ਬੱਚਾ ਜਿੱਦੀ ਹੋ ਜਾਂਦਾ ਹੈ। ਬਟਰ ਚਿਕਨ ਨਾਲ ਬਟਰ ਨਾਨ ਹੀ ਖਾਵਾਂਗਾ। ਤੇ ਹੁਣ ਤੇ ਮੈਂ ਬਟਰ ਨਾਨ ਨਹੀਂ ਬਣਾ ਸਕਦੀ ਨਾ, ਕਿਉਂਕਿ ਮੈਂ ਆਟਾ ਵਾਟਾ ਕੁਛ ਨਹੀਂ ਗੁੰਨਿਆ ਸੀ। ਵੈਸੇ ਮੈਂ ਬਟਰ ਨਾਨ ਘਰ ਹੀ ਬਣਾ ਦਿੰਦੀ ਹਾਂ, ਮਗਰ ਮੈਂ ਨਹੀਂ ਬਣਾਏ। ਤੇ ਮੈਂ ਕਿਹਾ ਠੀਕ ਹੈ, ਫਿਰ ਕਰੋ ਆਪਣੇ ਪਾਪਾ ਜੀ ਨੂੰ ਫੋਨ। ਲੇਕਿਨ ਨਹੀਂ, ਪਾਪਾ ਜੀ ਨੂੰ ਫੋਨ ਕਿਵੇਂ ਕਰਨਾ, ਪਾਪਾ ਜੀ ਸੋ ਰਹੇ ਸਨ। ਤੇ ਫਿਰ ਮੇਰੇ ਤੇ ਚਾਬੀ ਖੋਲ੍ਹੀ ਇਹਨੇ ਕਿ ਤੁਸੀਂ ਮੰਗਾ ਕੇ ਦਿਓ। ਤੇ ਫਿਰ ਮੈਂ ਇਹਨੂੰ ਬਟਰ ਨਾਨ ਮੰਗਾ ਕੇ ਦਿੱਤੇ ਤੇ ਬਟਰ ਨਾਨ ਨਾਲ ਇਹਨੇ ਰੋਟੀ ਖਾਧੀ, ਠੀਕ ਹੈ ਜੀ। ਤੇ ਇਧਰ ਆ ਗਏ ਜੀ ਬਟਰ ਨਾਨ, ਔਰ ਬਟਰ ਨਾਨ ਨਾਲ ਕੰਪਲੀਮੈਂਟਰੀ ਕੀ ਮਿਲੀ? ਕੜ੍ਹੀ। ਅੱਜ ਕੱਲ੍ਹ ਦੀਵਾਲੀ ਹੈ ਤੇ ਹਰ ਰੈਸਟੋਰੈਂਟ, ਹਰ ਹੋਟਲ ਦੇ ਅੰਦਰ ਕੁਛ ਨਾ ਕੁਛ ਕੰਪਲੀਮੈਂਟਰੀ ਮਿਲ ਹੀ ਰਿਹਾ, ਤੇ ਮੇਰਾ ਵੀ ਫਾਇਦਾ ਹੋ ਗਿਆ ਤੇ ਕੜ੍ਹੀ ਮਿਲ ਗਈ। ਕਿਉਂਕਿ ਤੁਸੀਂ ਅਗਰ 250 ਜਾਂ 300 ਦੇ ਆਸ-ਪਾਸ ਦਾ ਕੋਈ ਸਮਾਨ ਮੰਗਾਉਂਦੇ ਹੋ ਤੇ ਕੁਛ ਨਾ ਕੁਛ ਮਿਲਦਾ ਹੈ, ਕਦੀ ਜੈਪਟੋ ਤੋਂ ਮਿਲ ਜਾਂਦਾ ਹੈ, ਕਦੀ ਇੱਧਰੋਂ। ਇਹ ਦੇਖੋ, ਤੇ ਨਾਲ ਉਹਨੇ ਕੜ੍ਹੀ ਭੇਜੀ ਹੈ। ਕੜ੍ਹੀ ਸਿਰਫ ਦੋ ਹੀ ਪਕੌੜੇ ਸਨ ਤੇ ਨਾਲ ਬਸ ਕੜ੍ਹੀ ਸੀ। ਸਿੰਪਲ ਜਿਹੀ ਕੜ੍ਹੀ ਸੀ, ਪਰ ਹੈ ਅੱਛੀ ਸੀ। ਤੇ ਮੈਂ ਕੜ੍ਹੀ ਨਾਲ ਖਾ ਲਿਆ ਬਟਰ ਨਾਨ। ਮੈਂ ਅਜੇ ਨਹੀਂ ਖਾਇਆ ਸੀ ਬਟਰ ਚਿਕਨ, ਕਿਉਂਕਿ ਬਣਾ ਬਣਾ ਕੇ ਨਾ ਦਿਲ ਭਰ ਜਾਂਦਾ ਹੈ, ਤੇ ਮੈਂ ਨਹੀਂ ਖਾਧਾ। ਤੇ ਮੈਂ ਕੜ੍ਹੀ ਨਾਲ ਖਾਧਾ ਬਟਰ ਨਾਨ, ਲੇਕਿਨ ਰੌਨਕ ਨੇ ਬਹੁਤ ਖੁਸ਼ ਹੋ ਕੇ ਖਾਇਆ ਬਟਰ ਚਿਕਨ ਔਰ ਬਟਰ ਨਾਨ, ਉਹਨੂੰ ਬਹੁਤ ਪਸੰਦ ਆਇਆ ਤੇ ਮੈਂ ਉਹਨੂੰ ਪਾ ਕੇ ਦੇ ਤਾ। ਤੇ ਮੈਂ ਇੱਧਰ ਆਪਣੀ ਰੋਟੀ ਵੀ ਪਾ ਲਈ, ਠੀਕ ਹੈ ਜੀ। ਤੇ ਹੁਣ ਆਪਾਂ ਦੋਨੋਂ ਖਾ ਲਾਂਗੇ। ਮੈਂ ਸਲਾਦ ਵੀ ਕੱਟਿਆ ਹੋਇਆ ਸੀ। ਇੰਨਾ ਅੱਛਾ ਬਟਰ ਨਾਨ ਬਣਿਆ, ਬਹੁਤ ਟੇਸਟੀ ਬਣਿਆ ਸੀ, ਕਿਉਂਕਿ ਰਾਤ ਮੈਂ ਵੀ ਖਾਧਾ ਸੀ, ਠੀਕ ਹੈ। ਤੇ ਚਲੋ ਜੀ, ਹੁਣ ਹੋ ਗਿਆ ਆਪਣਾ ਰੋਟੀ ਦਾ ਟਾਈਮ ਤੇ ਆਪਾਂ ਰੋਟੀ ਖਾਈਏ। ਔਰ ਇਸ ਸਲਾਦ ਨੂੰ ਮੈਂ ਕਿਵੇਂ ਬਣਾਇਆ ਅੱਜ? ਮੈਂ ਪਿਆਜ਼ ਕੱਟਿਆ, ਇਹਦੇ 'ਚ ਖੀਰਾ ਕੱਟਿਆ। ਇਹ ਗਾਜਰ ਹੋਟਲ 'ਚੋਂ ਆਈ ਸੀ, ਮੇਰੇ ਕੋਲ ਗਾਜਰ ਨਹੀਂ ਸੀ, ਠੀਕ ਹੈ। ਤੇ ਇਹਦੇ 'ਚ ਮੈਂ ਥੋੜ੍ਹਾ ਜਿਹਾ ਸਿਰਕਾ ਪਾ ਲਿਆ ਔਰ ਥੋੜ੍ਹਾ ਜਿਹਾ ਚਾਟ ਮਸਾਲਾ ਪਾ ਲਿਆ ਤੇ ਇਹ ਬਹੁਤ ਵਧੀਆ ਬਣਿਆ ਸਲਾਦ। ਥੋੜ੍ਹਾ ਹਲਕਾ ਜਿਹਾ ਮੈਂ ਸਿਰਕਾ ਪਾਇਆ ਸੀ ਤੇ ਹਲਕਾ ਜਿਹਾ ਮੈਂ ਚਾਟ ਮਸਾਲਾ ਪਾ ਕੇ ਮਿਕਸ ਕਰ ਲਿਆ ਸੀ। ਤੁਸੀਂ ਕਦੀ ਕਦੀ ਨਾ ਆਪਣੇ ਸੈਲਡ ਨੂੰ ਐਵੇਂ ਵੀ ਚੇਂਜ ਕਰ ਸਕਦੇ ਹੋ ਕਿ ਸਿਰਕਾ ਵਗੈਰਾ ਪਾ ਸਕਦੇ ਹੋ, ਸਿਰਫ ਨਿੰਬੂ ਹੀ ਨਹੀਂ ਨਿਚੋੜਨਾ ਹੁੰਦਾ ਨਾ ਹਰ ਵਾਰੀ, ਕਦੀ ਕਦੀ ਚੇਂਜ ਕਰ ਦਿੰਦੇ ਨੇ। ਔਰ ਇਹ ਕੜ੍ਹੀ ਵੀ ਅੱਛੀ ਬਣੀ ਹੋਈ ਸੀ, ਚਾਹੇ ਕੰਪਲੀਮੈਂਟਰੀ ਮਿਲੀ ਸੀ, ਪਰ ਕੜ੍ਹੀ ਅੱਛੀ ਸੀ। ਤੇ ਰੌਨਕ ਨੂੰ ਵੀ ਬਟਰ ਚਿਕਨ ਬਹੁਤ ਪਸੰਦ ਆਇਆ, ਉਹਨੇ ਖੁਸ਼ ਹੋ ਕੇ ਬਟਰ ਚਿਕਨ ਖਾਇਆ, ਬਟਰ ਨਾਨ ਖਾਏ। ਤੇ ਬੱਚਾ ਖੁਸ਼ ਹੈ ਜੀ, ਤੇ ਇਹਦੇ 'ਚ ਮੇਰੀ ਖੁਸ਼ੀ ਹੈ। ਤੇ ਇੱਕ ਬਟਰ ਨਾਨ ਜਸ ਨੇ ਵੀ ਖਾ ਲਿਆ ਸੀ, ਕਿਉਂਕਿ ਉਹ ਵੀ ਬਟਰ ਨਾਨ ਖਾ ਲੈਂਦਾ ਹੈ। ਉਹ ਰੋਟੀ ਤੇ ਨਖਰੇ ਕਰਦਾ, ਲੇਕਿਨ ਉਹ ਬਟਰ ਨਾਨ ਖਾ ਲੈਂਦਾ ਹੈ। ਤੇ ਚਲੋ ਜੀ, ਇਧਰ ਮੇਰੇ ਬੱਚਿਆਂ ਨੇ ਖਾ ਲਈ ਸੀ ਰੋਟੀ। ਤੇ ਆਪ ਸਭ ਨੂੰ ਬਲੌਗ ਪਸੰਦ ਆਏ ਤੇ ਆਪ ਸਭ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਆਪ ਨੂੰ ਮੇਰੇ ਬਟਰ ਚਿਕਨ ਦੀ ਰੈਸਿਪੀ ਕਿਵੇਂ ਲੱਗੀ, ਜ਼ਰੂਰ ਦੱਸਣਾ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ।